ਦਲੇਰੀ, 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 Bhana Sidhu ਨੂੰ ਇੱਕ ਵਾਰ ਫੇਰ ਆ ਗਈ ਦਲੇਰੀ।
ਸੱਚ ਦੀ ਲੜਾਈ ਜਾ- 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 ਜਾਰੀ ਰਹੂਗੀ, ਸੱਚ ਦੀ ਹਮੇਸ਼ਾ ਲੜਦਾ ਰਹੂੰਗਾ। ਸੱਚ ਦੀ ਲੜਾਈ ਜਾ- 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 ਜਾਰੀ ਰਹੂਗੀ, ਸੱਚ ਦੀ ਹਮੇਸ਼ਾ ਲੜਦਾ ਰਹੂੰਗਾ। ਸੱਚ ਦੀ ਲੜਾਈ ਜਾ- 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 ਜਾਰੀ ਰਹੂਗੀ, ਸੱਚ ਦੀ ਹਮੇਸ਼ਾ ਲੜਦਾ।
Bhana Sidhu ਦਾ ਮੋਹਾਲੀ 'ਚ ਰਿਮਾਂਡ ਖਤਮ ਹੋਇਆ। ਅੱਜ ਇੱਕ ਵਾਰ ਫੇਰ ਪੁਲਿਸ ਨੇ ਕੋਰਟ 'ਚ ਕੀਤਾ ਪੇਸ਼, ਪਰ ਰਿਮਾਂਡ ਨਹੀਂ ਮੰਗਿਆ। Bhana Sidhu ਦਾ ਮੋਹਾਲੀ ਪੁਲਿਸ ਰਿਮਾਂਡ ਅੱਜ ਖਤਮ ਹੋ ਗਿਆ। ਅੱਜ ਅਦਾਲਤ ਦੇ ਵਿੱਚ ਪੁਲਿਸ ਨੇ ਉਸ ਨੂੰ ਪੇਸ਼ ਕੀਤਾ, ਪਰ ਅੱਜ ਇੱਕ ਗੱਲ ਖਾਸ ਹੈ ਰਹੀ ਕਿ ਪੁਲਿਸ ਨੇ ਉਸ ਦਾ ਰਿਮਾਂਡ ਨਹੀਂ ਮੰਗਿਆ, ਜਿਸ ਦੇ ਚਲਦਿਆਂ ਉਸ ਨੂੰ ਹੁਣ ਨਿਆਇਕ ਹਿਰਾਸਤ ਵਿੱਚ ਭੇਜਿਆ ਗਿਆ ਹੈ। Bhana Sidhu ਚੌਦਾਂ ਫਰਵਰੀ ਯਾਨੀ ਕਿ ਵੈਲੈਂਟਾਈਨ ਡੇ ਤੱਕ ਹੁਣ ਜੇਲ੍ਹ 'ਚ ਰਹੇਗਾ। ਫਿਲਹਾਲ ਅਗਲੇ ਹੁਕਮ ਕੀ ਹੋਣਗੇ, ਇਸ ਦੇ ਬਾਰੇ ਤਾਂ ਭਵਿੱਖ 'ਚ ਹੀ ਪਤਾ ਲੱਗੇਗਾ। ਫਿਲਹਾਲ ਮੋਹਾਲੀ ਪੁਲਿਸ ਨੇ ਉਸ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਉਸ ਨੂੰ ਕੋਰਟ 'ਚ ਪੇਸ਼ ਕੀਤਾ। ਦੂਸਰੇ ਪਾਸੇ ਅੱਜ ਪਹਿਲੀ ਵਾਰ ਫੇਰ Bhana Sidhu police custody 'ਚ ਬੋਲਦਾ ਨਜ਼ਰ ਆਇਆ, ਜਦ ਕਿ ਲੁਧਿਆਣੇ 'ਚ ਪੇਸ਼ੀ ਤੋਂ ਬਾਅਦ Bhana Sidhu ਬੋਲਿਆ ਸੀ, ਪਰ ਇਸ ਤੋਂ ਬਾਅਦ ਜਦੋਂ ਪੇਸ਼ੀਆਂ 'ਚ ਨਜ਼ਰ ਆਇਆ ਤਾਂ ਕੁਝ ਨਹੀਂ ਸੀ ਬੋਲ ਰਿਹਾ, ਪਰ ਉਸ ਦੇ ਹੱਕ 'ਚ ਭਾਰੀ ਇਕੱਠ ਹੋਇਆ ਸੀ, ਜਿਸ ਤੋਂ ਬਾਅਦ Bhana Sidhu ਅੱਜ ਇੱਕ ਵਾਰ ਫੇਰ ਬੋਲਦਾ ਨਜ਼ਰ ਆਇਆ ਕਿ ਉਸ ਦੀ ਜੰਗ ਜਾਰੀ ਰਹੇਗੀ। ਅੱਜ Bhana Sidhu ਦਾ ਰਿਮਾਂਡ ਖਤਮ ਹੋਇਆ, ਕੀ ਕਾਰਵਾਈ ਹੋਈ, ਆਓ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦੇ ਵਕੀਲ ਦੀ ਜ਼ਬਾਨੀ। DainikMail Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਕੀਤਾ ਗਿਆ। ਚੌਦਾਂ ਫਰਵਰੀ ਉਹਨਾਂ ਦੀ ਡੇਟ ਪਾਈ ਹੈ। ਚੌਦਾਂ ਫਰਵਰੀ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਉਹ ਅੱਜ ਪਟਿਆਲਾ ਜੇਲ੍ਹ ਲੈ ਕੇ ਜਾਣਗੇ। ਉੱਥੋਂ ਜਿਹੜੀ ਹੁਣ ਅੱਗੇ ਉਹਨਾਂ ਦੀ ਕਾਰਵਾਈ ਹੈ, ਫਿਰ ਉਸ ਦੇ ਅਕੋਰਡਿੰਗ ਹੋਏਗੀ। ਇਹਨੂੰ ਚੌਦਾਂ ਫਰਵਰੀ ਨੂੰ ਇੱਥੇ ਦੁਬਾਰਾ ਪੇਸ਼ ਕੀਤਾ ਜਾਏਗਾ।
ਸਰ, ਕੇਸ ਹੈ ਕੀ ਹੈ ਇਹਦੇ 'ਚ?
ਕੇਸ ਦਰਅਸਲ ਜੋ ਲੋਕ ਕੇਸ ਦਰਅਸਲ ਜੋ ਲੋਕਾਂ ਨੇ ਅਹ, ਬਾਹਰਲੇ ਬੱਚੇ ਭੇਜਦੇ ਆ, ਉਹਨਾਂ ਦੇ ਜੋ ਪੈਸੇ ਏਜੰਟ ਜਿਹੜੇ ਮਾਰਦੇ ਨੇ, ਜਿਹੜੇ ਕੁਝ ਗਲਤ ਏਜੰਟ ਹੈਗੇ ਨੇ, ਗਲਤ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਇਹ ਲੜਾਈ ਲੜ ਰਿਹਾ ਸੀ।
ਹੈ ਕੀ ਹੈ ਇਹਦੇ 'ਚ?
ਤੇ ਲੋਕਾਂ ਨੇ ਤੁਸੀਂ ਦੇਖਿਆ ਉਹਨਾਂ ਦਾ ਇਕੱਠ ਵੀ ਕਾਫੀ ਕੀਤਾ ਕਿ ਲੋਕ ਇਹਦੇ ਨਾਲ ਕਾਫੀ ਲੱਗੇ ਹੋਏ ਨੇ ਕਿ ਸਹੀ ਕੰਮ ਕਰ ਰਿਹਾ ਸੀ। ਪਰ ਕੁਝ ਕੁ ਜਿਹੜੇ ਗਲਤ ਬੰਦੇ ਨੇ ਇਸ ਲਾਈਨ ਦੇ ਵਿੱਚ, ਅਹ, ਜਿਹੜੀ ਇਮੀਗ੍ਰੇਸ਼ਨ ਵਾਲੀ ਲਾਈਨ ਦੇ ਵਿੱਚ ਕੁਝ ਗਲਤ ਬੰਦੇ, ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਫਿਰ ਸਰਕਾਰ ਤੇ ਦਬਾਅ ਪਾਉਂਦੇ, ਇਹੋ ਜਿਹੇ ਬੰਦਿਆਂ ਦੇ ਖਿਲਾਫ ਪਰਚਾ ਕਰੋ ਵੀ ਸਾਨੂੰ ਉਹ ਕਰਦੇ, ਜੋ ਕਿ ਸਰਾਸਰ ਝੂਠਾ ਪਰਚਾ ਹੈ। ਦੋ ਮਹੀਨੇ ਪਹਿਲਾਂ ਦੀ ਦਰਖਾਸਤ ਹੈ। ਹੁਣ ਜਿਹੜੇ ਤਿੰਨ ਚਾਰ ਪਰਚੇ ਪਏ ਨੇ, ਇਹ ਇਸੇ ਦਾ ਰਿਜ਼ਲਟ ਹੈ ਕਿ ਲੋਕਾਂ ਨੂੰ ਜਿਹੜੇ ਖੜਦਾ ਸੀ ਲੋਕਾਂ ਦੇ ਨਾਲ ਤੇ ਜਿਹੜੇ ਇਮੀਗ੍ਰੇਸ਼ਨ ਕੰਪਨੀ ਵਾਲੇ ਕੁਝ ਗਲਤ ਬੰਦੇ ਕਰ ਰਹੇ ਕੰਮ, ਉਹਨਾਂ ਦੇ ਪ੍ਰੈਸ਼ਰ ਦੇ ਥੱਲੇ ਆ ਕੇ ਸਰਕਾਰ ਨੇ ਇਹਨਾਂ ਦਾ ਧੱਕਾ ਕੀਤਾ, ਜੋ ਕਿ ਸਰਾਸਰ ਝੂਠ ਬੋਲਦਾ।
ਸਰ, ਕੇਸ ਕਿਹੜੀ ਇਮੀਗ੍ਰੇਸ਼ਨ ਵੱਲੋਂ ਕਰਾਇਆ ਗਿਆ ਸੀ?
ਇਹ ਇੱਕ ਹਾਈ ਰਾਈਜ਼ ਹੈ ਇਮੀਗ੍ਰੇਸ਼ਨ ਕੰਪਨੀ ਫੇਸ ਪੰਜ ਦੀ, I think, ਉਹਦੇ ਵੱਲੋਂ, ਉਹਨਾਂ ਦੇ ਵੱਲੋਂ ਹਰਕਿੰਦਰ Singh ਕਿੰਦਾ ਜਿਹੜੇ ਉਹਨਾਂ ਦੇ ਓਨਰ ਹੈ, ਉਹਨਾਂ ਵੱਲੋਂ ਇਹ ਪਰਚਾ ਦਰਜ ਕਰਾਇਆ ਗਿਆ।
ਨਹੀਂ ਹਮੇਸ਼ਾ ਲੜਦਾ ਰਹੂੰਗਾ। ਕੋਈ ਨਾ ਕੋਈ ਨਾ ਬੋਲੇ, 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 ਹਮੇਸ਼ਾ ਲੜਦਾ ਰਹੂੰਗਾ। ਕੋਈ ਨਾ ਕੋਈ ਨਾ।